ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. ਜਿਹੜਾ ਅੱਜ ਦਾ ਟੌਪਿਕ ਹੈਗਾ ਵੀ ਜੇ ਪੁਲਿਸ ਕੋਈ ਵੀ ਪਰਚਾ ਕੱਟਦੀ ਹੈ ਤਾਂ ਉਹਦੇ ਵਿੱਚ ਕੋਈ ਧਾਰਾ ਜੇ ਬਣਦੀ ਹੋਵੇ, ਉਹ ਨਹੀਂ ਲਾਉਂਦੀ, ਤਾਂ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ, ਧਾਰਾ ਕਿੱਦਾਂ ਆਪਾਂ ਲਵਾ ਸਕਦੇ ਹਾਂ। ਕਾਫੀ ਫੈਕਟਸ ਦੇ ਉੱਪਰ ਇਹਦੇ ਵਿੱਚ ਗੱਲ ਕਰਾਂਗੇ ਆਪਾਂ। ਮੰਨ ਲਓ ਜੇ ਹੁਣ ਕੋਈ ਮਾਰਕੁੱਟ ਐਦਾਂ ਦੀ ਹੋ ਜਾਂਦੀ ਹੈ, ਇਹਦੇ ਵਿੱਚ ਦੰਦ ਵਗੈਰਾ ਤਿੰਨ ਸੌ ਛੱਬੀ ਬਣ ਜਾਂਦੇ। ਕਈ ਵਾਰ ਆਪਾਂ ਕਾਫੀ, ਮੈਨੂੰ ਵੀ ਫੋਨ ਕਾਲਸ ਆਈਆਂ ਨੇ, ਕਾਫੀ ਆਪਾਂ ਦੇਖਦੇ ਵੀ ਹਾਂ, ਮੰਨ ਲਓ ਤਿੰਨ ਸੌ ਤੇਈ, ਚੌਵੀ ਜਾਂ ਪੰਜ ਸੌ ਚਾਰ, ਪੰਜ ਸੌ ਛੇ ਲਾ ਦਿੰਦੀ ਹੈ ਪੁਲਿਸ, ਤਿੰਨ ਸੌ ਛੱਬੀ ਵੀ ਬਣਦੀ ਹੁੰਦੀ ਹੈ, ਫਿਰ ਉਹ ਕਈ ਵਾਰ ਐਡ ਨਹੀਂ ਕਰਦੇ ਹੁੰਦੇ। ਉੱਥੇ ਕਈ ਵਾਰ ਕੀ ਹੁੰਦਾ ਹੁੰਦਾ ਨਾ, ਉਹਦੇ ਵਿੱਚ ਕਈ ਵਾਰ ਕਹਿ ਦਿੰਦੇ ਨੇ ਪੁਲਿਸ ਵਾਲੇ ਵੀ ਭਾਈ ਡਾਕਟਰ ਦਾ ਜਿਹੜਾ ਓਪੀਨੀਅਨ ਪੈਂਡਿੰਗ ਹੈ। ਦੇਖੋ, ਉਹਦੇ ਵਿੱਚ ਕੋਈ ਉਹ ਨਹੀਂ, ਆਪਾਂ ਨੂੰ ਉਹਦੇ ਵਿੱਚ ਥੋੜ੍ਹਾ ਜਿਹਾ ਪੁਲਿਸ ਦਾ ਸਾਥ ਹੀ ਦੇਣਾ ਚਾਹੀਦਾ। ਕਈ ਵਾਰ ਡਾਕਟਰ ਦਾ ਓਪੀਨੀਅਨ ਜਿਹੜਾ ਹੈਗਾ ਉਹ ਪੈਂਡਿੰਗ ਹੁੰਦਾ, ਉਸ ਤੋਂ ਬਾਅਦ ਡੀਏ ਲੀਗਲ ਦੀ ਪਰਮਿਸ਼ਨ ਲੈ ਕੇ ਤਿੰਨ ਸੌ ਛੱਬੀ ਦਾ ਵਾਧਾ ਹੋ ਜਾਂਦਾ। ਕਈ ਵਾਰ ਜਿਹੜੀ ਮੇਨ ਆਪਾਂ ਇਸ ਟੌਪਿਕ ਦੇ ਉੱਤੇ ਗੱਲ ਕਰਾਂਗੇ ਵੀ ਪੁਲਿਸ ਜਿਵੇਂ ਮੰਨ ਲਓ ਕੋਈ ਤਿੰਨ ਸੌ ਸੱਤ ਦਾ ਬਣਦਾ ਹੈ ਮਾਮਲਾ ਜਾਂ ਕੋਈ ਹੋਰ ਵੱਡੀ ਧਾਰਾ ਦਾ ਬਣਦਾ, ਤਾਂ ਉੱਥੇ ਉਹ ਲਾਉਂਦੀ ਉਹ ਨਹੀਂ ਹੈਗੀ, ਹਨਾ। ਜਾਂ ਆਪਾਂ ਕਹਿ ਦਿੰਦੇ ਕਈ ਵਾਰ ਵੀ ਉਸ ਬੰਦੇ ਨੇ ਕੋਈ ਕਿਸੇ ਤੋਂ ਕਹਿ ਕਹਾਤਾ ਜਾਂ ਕੋਈ ਰਾਜਨੀਤਿਕ ਦਬਾਅ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ, ਤਾਂ ਫਿਰ ਆਪਾਂ ਉੱਥੇ ਜੇ ਮੰਨ ਲਓ ਕੋਈ ਐਦਾਂ ਦੀ ਗੱਲਬਾਤ ਹੁੰਦੀ ਹੈ, ਕਿਸੇ ਬੰਦੇ ਨੇ ਕਿਸੇ ਦੇ ਉੱਪਰ ਕਾਫੀ ਜ਼ਿਆਦਾ ਅਟੈਕ ਕੀਤਾ, ਉਹਦੇ ਉੱਪਰ ਕਾਫੀ ਜ਼ਿਆਦਾ ਇੰਜਰੀਜ਼ ਆਈਆਂ ਨੇ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਿੰਨ ਸੌ ਸੱਤ ਬਣਦੀ ਹੈ, ਪੁਲਿਸ ਨੇ ਤਿੰਨ ਸੌ ਤੇਈ, ਚੌਵੀ, ਪੱਚੀ, ਛੱਬੀ, ਪੰਜ ਸੌ ਚਾਰ, ਪੰਜ ਸੌ ਛੇ ਲਾਤੀ ਤੇ ਤਿੰਨ ਸੌ ਸੱਤ ਉੱਥੇ ਐਡ ਨਹੀਂ ਕੀਤੀ ਹੈਗੀ। ਫਿਰ ਆਪਾਂ ਕੀ ਕਰਦੇ ਹਾਂ? ਕਾਫੀ ਜਿਹੜੀ ਪਬਲਿਕ ਹੈ ਉਹ ਹਾਈਅਰ ਅਥਾਰਟੀ ਲਵੇ ਜਾਂਦੀ ਹੈ, ਐਸਐਸਪੀ ਲਵੇ ਜਾਂਦੀ ਹੈ। ਚਲੋ ਉੱਥੇ ਵੀ ਇੱਕ ਐਪਲੀਕੇਸ਼ਨ ਦੇਣੀ ਚਾਹੀਦੀ ਹੈ ਵੀ ਭਾਈ ਤਿੰਨ ਸੌ ਸੱਤ ਜਿਹੜਾ ਹੈਗਾ ਉੱਥੇ ਬਣਦਾ ਹੈ। ਜਦ ਫਿਰ ਵੀ ਕਈ ਵਾਰ ਪੰਜਾਹ ਪਰਸੈਂਟ ਚ ਇਦਾਂ ਦੇ ਹੁੰਦੇ ਨੇ ਵੀ ਐਸਐਸਪੀ ਵੀ ਉਸ ਚੀਜ਼ ਦੇ ਵਿੱਚ ਵਾਧਾ ਨਹੀਂ ਕਰਦਾ, ਹਨਾ, ਕਿਉਂਕਿ ਪ੍ਰੈਸ਼ਰ ਹੀ ਬਹੁਤ ਜ਼ਿਆਦਾ ਹੁੰਦਾ। ਫਿਰ ਆਪਣੇ ਕੋਲ ਜਿਹੜਾ ਸਭ ਤੋਂ ਹਥਿਆਰ, ਮੇਰੇ ਵੀਡੀਓ ਕਰਨ ਦਾ ਸਿਰਫ ਇੱਕ ਮਤਲਬ ਹੈ ਵੀ ਕੋਰਟ ਦੇ ਵਿੱਚ ਜਦੋਂ ਇਹ ਟ੍ਰਾਇਲ ਜਾਂਦਾ ਤਾਂ ਉੱਥੇ ਜਿਹੜਾ ਸਟੇਟ ਦੇ ਵੱਲੋਂ ਪੀਪੀ, ਪਬਲਿਕ ਪ੍ਰੋਸੀਕਿਊਟਰ ਹੁੰਦਾ, ਉਹਨੂੰ ਤੁਸੀਂ ਰਿਕੁਐਸਟ ਕਰੋ ਵੀ ਭਾਈ ਸਾਡੇ ਲਵੇ ਐਵੀਡੈਂਸਸ ਇਦਾਂ ਦੇ ਨੇ ਵੀ ਤਿੰਨ ਸੌ ਸੱਤ ਜਿਹੜੀ ਹੈਗੀ ਧਾਰਾ ਜਾਂ ਕੋਈ ਹੋਰ ਵੱਡਾ ਸੈਕਸ਼ਨ ਜੋ ਪੁਲਿਸ ਨੇ ਐਡ ਨਹੀਂ ਕੀਤਾ ਉਹ ਬਣਦਾ। ਤਾਂ ਪੀਪੀ ਦੀ ਮਦਦ ਨਾਲ ਇੱਕ ਐਪਲੀਕੇਸ਼ਨ ਲੱਗੂਗੀ ਜੱਜ ਸਾਹਿਬ ਲਵੇ, ਤਾਂ ਜੱਜ ਸਾਹਿਬ ਨੂੰ ਜੇ ਕੋਈ ਕੰਸੀਡਰ ਹੋਊਗਾ ਵੀ ਹਾਂ, ਜਾਂ ਉਹਨੂੰ ਸਪਸ਼ਟੀਕਰਨ ਹੋਊਗਾ ਸਾਹਮਣੇ ਕੀਤਾ ਜਾਊਗਾ ਐਡਵੋਕੇਟ ਦੇ ਦੁਆਰਾ ਵੀ ਭਾਈ ਇਹ ਧਾਰਾ ਇੱਥੇ ਬਣਦੀ ਹੈ, ਤਾਂ ਉਹ ਜ਼ਰੂਰ ਐਡ ਹੋਊਗੀ ਉੱਥੇ। ਇਹ ਨਹੀਂ ਹੈਗਾ ਵੀ ਜਿਹੜੀ ਹੈਗੀ ਧਾਰਾ ਐਡ ਨਹੀਂ ਹੋਊਗੀ ਜਾਂ ਕੋਈ ਗਲਤ ਵੀ ਧਾਰਾ ਲੱਗੀ। ਆਪਾਂ ਆਪਦੀ ਦੇਖਦੇ ਹਾਂ ਨਾ, ਕਈ ਵਾਰ ਕਹਿ ਦਿੰਦੇ ਵੀ ਸਾਡੇ ਉੱਤੇ ਧਾਰਾ ਬਣਦੀ ਨਹੀਂ ਤਾਂ ਪੁਲਿਸ ਨੇ ਇਹ ਲਾਤੀ, ਤਾਂ ਦੋ ਸੌ ਸੋਲਾਂ ਦੀ ਐਪਲੀਕੇਸ਼ਨ ਅਲਟਰ ਤੇ ਐਡ ਜਿਹੜੀ ਹੈਗੀ ਉਹ ਚੀਜ਼ਾਂ ਹਟ ਸਕਦੀਆਂ ਨੇ। ਕੋਰਟ ਲਵੇ ਪਾਵਰ ਹੈ ਵੀ ਉਹ ਧਾਰਾ ਨੂੰ ਹਟਾ ਵੀ ਸਕਦੀ ਹੈ ਜੇ ਨਹੀਂ ਬਣਦੀ, ਜੇ ਬਣਦੀ ਹੈ ਤਾਂ ਉਹ ਐਡ ਵੀ ਹੋ ਸਕਦੀ ਹੈ ਜੇ ਪੁਲਿਸ ਨਹੀਂ ਲਾਉਂਦੀ। ਸੋ ਇਸ ਦਾ ਜਵਾਬ ਸਿਰਫ ਇਹੀ ਹੈ ਵੀ ਆਪਾਂ ਕੋਈ ਵੀ ਇਦਾਂ ਦੀ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਤੁਹਾਡਾ ਜਸਟਿਸ ਥਾਣੇ ਦੇ ਵਿੱਚ ਨਹੀਂ ਸੁਣਿਆ ਜਾਂਦਾ, ਜੋ ਸੈਕਸ਼ਨਸ ਬਣਦੇ ਨੇ ਤਾਂ ਕੋਰਟ ਦੇ ਵਿੱਚ ਦੋ ਸੌ ਸੋਲਾਂ ਸੀਆਰਪੀ ਦੇ ਤਹਿਤ ਐਪਲੀਕੇਸ਼ਨ ਲਵਾ ਕੇ ਜਿਹੜੀ ਹੈਗੀ ਹੈ ਬਣਦੀ ਧਾਰਾ ਐਫ ਆਈ ਆਰ ਦੇ ਵਿੱਚ ਤੁਸੀਂ ਉਹ ਰਜਿਸਟਰਡ ਕਰਵਾ ਸਕਦੇ ਹੋ ਜੇ ਮੌਜੂਦਾ ਐਵੀਡੈਂਸਸ ਹੈਗੇ ਨੇ। Thank you.